ਇਹ ਕਲਪਨਾ ਸਾਰਿਆਂ ਦੇ ਅੰਦਰ ਹੈ। ਬੜਾ ਬਣਨ ਦੀ ਕਲਪਨਾ, ਰਾਜ ਦੀ ਇੱਛਾ, ਮਾਇਆ ਦੀ ਇੱਛਾ ਸਾਰਿਆਂ 'ਚ। ਇਹ ਕਲਹ ਨੂੰ ਖਤਮ ਕਰਨ ਵਾਲੀ ਸੀ ਗੁਰਮਤਿ। ਜੇ ਤੁਸੀਂ ਗੁਰਮਤਿ ਨਾਲ ਖਤਮ ਨਹੀਂ ਕੀਤੀ, ਤੁਹਾਨੂੰ ਖਤਮ ਜ਼ਰੂਰ ਕਰ ਦੂਗੀ। ਜਿਹਨੇ ਇਹਨੂੰ ਖਤਮ ਨਹੀਂ ਕੀਤਾ, ਉਹਨੇ ਇਹਨੂੰ ਖਤਮ ਕਰਤਾ। ਮਾਇਆ ਹੈ, ਜੋ ਇਸ ਕੀ ਸੇਵਾ ਕਰੇ
ਤਿਸੀ ਕੋ ਫਿਰ ਖਾਏ।
ਤਿਸ ਹੀ ਕੋ ਫਿਰ ਖਾਏ।
ਤਿਸੀ ਕੋ ਫਿਰ ਖਾਏ। ਕਲਹ ਦੀ ਜਿਹੜਾ ਸੇਵਾ ਕਰਦਾ, ਉਹਨੂੰ ਖਾ ਜਾਂਦੀ ਹੈ ਇਹ। ਇਹ ਸਰਪਣੀ ਹੋ ਕੇ ਉਤਰਿਆ ਜਾਏ ਆਪਣੇ ਖਾਏ, ਮਾਇਆ ਉਹ ਹੈ। ਇਹ ਇਹ ਤਾਂ ਸੱਖਣੀ ਜਿਹੜੀ ਮੱਤ ਹੁੰਦੀ ਹੈ, ਸਰਪਣੀ ਦਾ ਰੂਪ ਹੁੰਦੀ ਹੈ। ਉਹ ਸਰਪਣੀ ਦਾ ਰੂਪ ਹੁੰਦੀ ਹੈ। ਰਾਤ ਜਗਾਵਣ ਜਾਏ, ਇਹ ਜਿਹੜੇ ਕਰਦੇ ਨੇ ਨਾ ਜਗਰਾਤੇ ਰੈਣ ਸਬਾਈ ਵਾਲੇ, ਉਹਨਾਂ ਦੀ ਮੱਤ ਦਿੱਤੀ ਹੋਈ ਹੈ ਤੁਹਾਨੂੰ, ਰੈਣ ਸਬਾਈ ਵਾਲਿਆਂ ਦੀ, ਉਹਨਾਂ ਦੀ ਮੱਤ ਹੈ ਇਹ। ਤੁਹਾਨੂੰ ਖਾਜੂ, ਉਹਨਾਂ ਨੂੰ ਤਾਂ ਖਾਏ ਗਈ। ਉਹਨਾਂ ਨੂੰ ਤਾਂ ਪਤਾ ਹੀ ਸੀ, ਉਹਨਾਂ ਨੇ ਖਾ ਉਹਨਾਂ ਨੇ ਕੀ ਲੈਣਾ ਸੀ ਇੱਥੇ। ਉਹਨਾਂ ਦੇ ਨਾਲ ਖਾਣ ਵਾਲੀ ਖਾਣ ਵਾਲੀ ਗੱਲ ਹੀ ਨਹੀਂ ਹੈ। ਤੁਹਾਨੂੰ ਜ਼ਰੂਰ ਖਾ ਗਈ।